ਮੈਨੂੰ ਇਸ ਲਾਇਕ ਸਮਝਿਆ ਵੀ ਮੈਂ ਕਾਉਂਸਲ ਦੇ ਵਿੱਚ ਪ੍ਰੈਜ਼ੀਡੈਂਟ ਦੀ ਪੋਸਟ ਜਿੱਤਿਆ, ਅਤੇ ਹੁਣ ਉਹਨਾਂ ਵੱਲੋਂ ਕੁਛ ਉਮੀਦਾਂ ਵੀ ਨੇ ਮੈਨੂੰ ਲੈ ਕੇ। ਵੱਡੇ ਲੈਵਲ ਦੇ ਮੁੱਦੇ ਨੇ ਜਿਹੜੇ ਕਿਤੇ ਨਾ ਕਿਤੇ ਡਾਇਰੈਕਟਲੀ ਇਨਡਾਇਰੈਕਟਲੀ ਸਟੂਡੈਂਟ ਨੂੰ ਇਫੈਕਟ ਕਰਦੇ ਨੇ। ਜਿਵੇਂ ਗੱਲ ਕੀਤੀ ਜਾਵੇ ਪਲੇਸਮੈਂਟਸ ਦੀ, ਉਹਦੇ ਲਈ ਆਲਰੇਡੀ ਸਾਡਾ ਜਿਹੜਾ ਕੰਮ ਚੱਲ ਰਿਹਾ। ਸਾਈਕਲਿਕ ਰਿਜ਼ਰਵੇਸ਼ਨ ਲੈ ਕੇ ਆਉਣਾ ਚਾਹੁੰਦੇ ਹਾਂ ਯੂਨੀਵਰਸਿਟੀ ਦੀ ਕਾਉਂਸਲ ਸੀਟਸ ਦੇ ਵਿੱਚ, ਜਿਹੜੀਆਂ ਚਾਰ ਸੀਟਾਂ ਨੇ, ਐਟਲੀਸਟ ਉਹਨਾਂ ਚੋਂ ਇੱਕ ਜਿਹੜੀ ਹੈ ਰਿਜ਼ਰਵ ਹੋਣੀ ਚਾਹੀਦੀ ਹੈ ਹਰ ਸਾਲ ਫੀਮੇਲ ਸਟੂਡੈਂਟ ਵਾਸਤੇ, ਤਾਂ ਕਿ ਉਹ ਵੀ ਆਪਣੀ ਲੀਡਰਸ਼ਿਪ ਕੁਆਲਿਟੀਜ਼ ਨੂੰ ਦਿਖਾ ਸਕਣ ਅਤੇ ਉਹਨਾਂ ਨੂੰ ਬਰੋ ਬਰੋਬਰ ਦਾ ਮੌਕਾ ਮਿਲੇ ਸਟੂਡੈਂਟਸ ਆਪਣਾ ਇਲੈਕਸ਼ਨ ਦੇ ਵਿੱਚ ਕੰਟੈਸਟ ਕਰਨ ਦਾ। ਮਤਲਬ ਫੋਰਟੀ ਏਟ ਇਅਰਸ ਦੇ ਵਿੱਚ ਜੋ ਕਹਿ ਲਓ ਵੀ ਇੱਕ ਹਿਸਟਰੀ ਕ੍ਰੀਏਟ ਕੀਤੀ ਹੈ, ਅਤੇ ਹਿਸਟਰੀ ਕਿਸੇ ਇੱਕ ਬੰਦੇ ਨੇ ਜਾਂ ਕਿਸੇ ਇੱਕ ਪਰਟੀਕੂਲਰ ਟਾਈਮ ਪੀਰੀਅਡ ਦੇ ਟੀਮ ਨੇ ਨਹੀਂ ਕੀਤੀ। ਇਹ ਸੰਘਰਸ਼ ਜਿਹੜਾ ਅੱਜ ਤੋਂ ਮਤਲਬ ਕਹਿ ਲਓ ਵੀ ਲਗਾਤਾਰ ਪੱਚੀ ਤੀਹ ਸਾਲ ਦਾ ਸੰਘਰਸ਼ ਹੈ, ਜਿਹੜੀ ਉਸ ਟਾਈਮ 'ਤੇ ਕਿਸੇ ਨੇ ਨੀਂਹ ਰੱਖੀ ਹੋਊਗੀ, ਜਦੋਂ ਇਸ ਸਟੂਡੈਂਟ ਆਰਗੇਨਾਈਜੇਸ਼ਨ 'ਚ ਸਿਰਫ ਤੇ ਸਿਰਫ ਕਿਸੇ ਨਾ ਕਿਸੇ ਟਾਈਮ ਸੌ ਦੋ ਸੌ ਵੋਟਾਂ ਤੋਂ ਸ਼ੁਰੂਆਤ ਕੀਤੀ ਹੋਊਗੀ। ਹੌਲੀ ਹੌਲੀ ਉਹ ਸਾਰਾ ਯੋਗਦਾਨ ਜਿਹੜਾ ਹੈ ਅੱਜ ਦੇ ਟਾਈਮ ਦੇ ਵਿੱਚ ਅਸੀਂ ਇਕੱਤੀ ਸੌ ਅਠਤਾਲੀ ਵੋਟਾਂ ਦੇ ਨਾਲ ਪ੍ਰਧਾਨਗੀ ਜਿੱਤੇ ਹਾਂ। ਫਿਲਹਾਲ ਜਿਵੇਂ ਸੰਗਠਨ ਮੈਨੂੰ ਕਹਿੰਦਾ, ਮੇਰਾ ਸਟੂਡੈਂਟ ਆਰਗੇਨਾਈਜੇਸ਼ਨ ਮੈਨੂੰ ਜਿਵੇਂ ਉਹ ਕਹਿ ਲਓ ਵੀ ਮੈਨੂੰ ਗਾਈਡ ਕਰਨਗੇ, ਮੈਂ ਉੱਦਾਂ ਕਰੂੰਗਾ। ਫਿਲਹਾਲ ਦਾ ਪਲਾਨ ਮੇਰਾ ਇਸ ਟਾਈਮ ਦਾ ਸਟੂਡੈਂਟ ਵੈਲਫੇਅਰ ਕਰਨ ਦਾ।
ਪੰਜਾਬ ਯੂਨੀਵਰਸਿਟੀ ਇੱਕ ਅਜਿਹੀ ਯੂਨੀਵਰਸਿਟੀ ਜਿਸ ਤੋਂ ਪੰਜਾਬ ਤੇ ਦੇਸ਼ ਦੀ ਇਸ ਸਿਆਸਤ ਦੇ ਵਿੱਚ ਵੱਡਾ ਫਰਕ ਪੈਂਦਾ ਹੈ। ਪੰਜਾਬ ਯੂਨੀਵਰਸਿਟੀ ਦਾ ਨਾਮ ਜਿਹੜਾ ਹੈ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵੀ ਆਉਂਦਾ ਰਿਹਾ ਹੈ। ਸੋ ਲੰਘੇ ਦਿਨ ਹੀ ਪੰਜਾਬ ਯੂਨੀਵਰਸਿਟੀ ਨੂੰ ਇੱਕ ਨਵਾਂ ਪ੍ਰਧਾਨ ਮਿਲ ਗਿਆ ਹੈ, ਉਹ ਮਿਲੇ ਨੇ ਜੀ ਗੌਰਵ ਸੋਹਲ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੇ ਨਾਲ ਜੁੜੇ ਅਹਿਮ ਤੇ ਵਿਸ਼ੇਸ਼ ਜਿਹੜੇ ਮੁੱਦੇ ਨੇ ਉਹਨਾਂ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you so much ma'am.
ਕਿੱਦਾਂ ਫੀਲ ਹੋ ਰਿਹਾ ਅੱਜ ਤਾਂ ਮਤਲਬ ਤਿੰਨ ਚਾਰ ਕੁ ਦਿਨ ਹੋ ਗਏ ਪ੍ਰੋਪਰ ਹਨਾ ਜਿੱਤ ਹਾਸਲ ਕੀਤੀ ਹੋਈ ਆ, ਹਾਲੇ ਵੀ ਚੱਲਦਾ ਪਿਆ ਫਲੋ ਫਲੋ ਵਧਾਈਆਂ ਦਾ, ਪਲੱਸ ਜਿਵੇਂ ਆਪਾਂ ਸੈਲੀਬ੍ਰੇਟਸ ਕਰਦੇ ਹਾਂ।
ਜੀ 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 ਹਾਂ ਜੀ ਜੀ ਵਧਾਈਆਂ ਦਾ ਸਿਲਸਿਲਾ ਤਾਂ ਜਾਰੀ ਹੈ, ਪਰ ਨਾਲ ਦੇ ਨਾਲ ਇੱਕ ਰਿਸਪੋਂਸੀਬਿਲਿਟੀ ਬਹੁਤ ਵੱਡੀ ਹੁਣ ਮਤਲਬ ਪਈ ਹੈ। ਉਹ ਰਿਸਪੋਂਸੀਬਿਲਿਟੀ ਹੈ ਵੀ ਜਿੰਨੇ ਜਿਨ੍ਹਾਂ ਜਿਨ੍ਹਾਂ ਨੇ ਮਤਲਬ ਟਰਸਟ ਕਰਕੇ ਮੈਨੂੰ ਇਸ ਲਾਇਕ ਸਮਝਿਆ ਵੀ ਮੈਂ ਕਾਉਂਸਲ ਦੇ ਵਿੱਚ ਪ੍ਰੈਜ਼ੀਡੈਂਟ ਦੀ ਪੋਸਟ ਜਿੱਤਿਆ, ਅਤੇ ਹੁਣ ਉਹਨਾਂ ਵੱਲੋਂ ਕੁਛ ਉਮੀਦਾਂ ਵੀ ਨੇ ਮੈਨੂੰ ਲੈ ਕੇ, ਅਤੇ ਬਸ ਉਹ ਪੂਰੀਆਂ ਕਰਨ 'ਚ ਲੱਗੇ ਹੋਏ ਹਾਂ, ਕੰਮ ਕਾਰ 'ਚ ਲੱਗੇ ਹੋਏ ਹਾਂ ਹੁਣ ਸਾਰੇ ਸਟੂਡੈਂਟ ਦੇ ਵੈਲਫੇਅਰ ਲਈ।
ਤੇ ਜਿਹੜੇ ਜਿਹੜੇ ਵੀ ਸਟੂਡੈਂਟਸ ਨੇ ਤੁਹਾਨੂੰ ਜਿਤਾਇਆ, ਹੁਣ ਪਰਸਨਲੀ ਆ ਕੇ ਮਿਲਦੇ ਪਏ ਆ, ਕਹਿ ਰਹੇ ਕਿ ਹਾਂ ਅਸੀਂ ਯੋਗਦਾਨ ਪਾਇਆ ਸੀ, ਤੇ ਹੁਣ ਕਿਸ ਤਰੀਕੇ ਦੇ ਨਾਲ ਸਮੱਸਿਆਵਾਂ ਜਿਹੜੀਆਂ ਹੁਣ ਸਟ੍ਰੈਟਜੀ ਬਣ ਗਈ ਹੈ?
ਜੀ ਜੀ
ਹਾਲਾਂਕਿ ਇੱਕ ਮੈਨੀਫੈਸਟੋ ਵੀ ਜਿਹੜਾ ਪਹਿਲਾਂ ਤਿਆਰ ਕੀਤਾ ਜਾਂਦਾ, ਪਰ ਇੱਕ ਹੁੰਦਾ ਮੈਨੀਫੈਸਟੋ, ਇੱਕ ਹੈਗਾ ਕਿ ਹੁਣ ਤੁਸੀਂ ਅਪਲਾਈ ਕਰਨਾ ਸ਼ੁਰੂ ਕਰਤਾ ਵੀ ਮੈਂ ਹੁਣ ਪ੍ਰੋਪਰ ਸਟ੍ਰੈਟਜੀ ਜਿਹੜੀ ਬਣਾ ਲਈ ਆ, ਹੁਣ ਕੀ ਕੀ ਸਭ ਤੋਂ ਪਹਿਲਾਂ ਕੰਮ?
ਜੀ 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 ਸਟ੍ਰੈਟਜੀ ਸਟ੍ਰੈਟਜੀ ਇਹ ਹੈ ਵੀ ਜਿਹੜੇ ਤਾਂ ਬਹੁਤ ਵੱਡੇ ਲੈਵਲ ਦੇ ਮੁੱਦੇ ਨੇ, ਜਿਹੜੇ ਕਿਤੇ ਨਾ ਕਿਤੇ ਡਾਇਰੈਕਟਲੀ ਇਨਡਾਇਰੈਕਟਲੀ ਸਟੂਡੈਂਟ ਨੂੰ ਇਫੈਕਟ ਕਰਦੇ ਨੇ। ਜਿਵੇਂ ਗੱਲ ਕੀਤੀ ਜਾਵੇ ਪਲੇਸਮੈਂਟਸ ਦੀ, ਉਹਦੇ ਲਈ ਆਲਰੇਡੀ ਸਾਡਾ ਜਿਹੜਾ ਕੰਮ ਚੱਲ ਰਿਹਾ।
ਤੇ ਅਸੀਂ ਕੁਛ ਨਾ ਕੁਛ ਡਿਸਕਸ਼ਨਸ ਜਿਹੜੀਆਂ ਹੈਗੀਆਂ ਨੇ ਮਿਨਿਸਟਰੀਜ਼ ਨਾਲ ਤੇ ਐਮ ਓ ਯੂਜ਼ ਰਿਗਾਰਡਿੰਗ ਕੀਤੀ ਹੈ, ਤੇ ਉਹ ਵੀ ਇੰਪਲੀਮੈਂਟ ਕਰਾਂਗੇ। ਬਾਕੀ ਇੱਕ ਸਟ੍ਰੈਟਜੀ ਸਾਡੀ ਇਹ ਹੈ ਵੀ ਐਲੋਕੇਸ਼ਨ ਕਰਾਂਗੇ, ਜਿਹੜੀ ਟੀਮ ਵਾਈਜ਼ ਅਸੀਂ ਕੰਮ ਡਿਵਾਈਡ ਕਰਾਂਗੇ, ਵੀ ਅਗਰ ਕਿਸੇ ਨੇ ਹੋਸਟਲਸ ਦੀ ਜਿਹੜੀ ਐਪਲੀਕੇਸ਼ਨਸ ਦਾ ਕੰਮ ਹੈ, ਇੱਕ ਪਾਰਟਿਕੂਲਰ ਪਰਸਨ ਨੂੰ ਅਲੋਟ ਕਰਕੇ, ਤਾਂ ਕਿ ਸਾਰੇ ਜਿਹੜੇ ਸਟੂਡੈਂਟਸ ਨੇ ਉਸ ਪਾਰਟਿਕੂਲਰ ਪਰਸਨ ਨੂੰ, ਅਗਰ ਬੋਇਜ਼ ਦਾ ਹੈ ਤਾਂ ਬੋਇਜ਼ ਵਾਸਤੇ ਇੱਕ, ਆਪਣਾ ਫੀਮੇਲ ਸਟੂਡੈਂਟ ਜਿਹੜੇ ਫੀਮੇਲ ਹੋਸਟਲਸ ਨੇ, ਗਰਲਸ ਹੋਸਟਲ ਨੂੰ ਦੇਖੇਗੀ। ਸੋ ਇੱਦਾਂ ਪ੍ਰੋਪਰ ਡਿਵਾਈਡ ਕਰਕੇ ਕੰਮ ਜਿਹੜਾ ਹੈਗਾ ਅੱਗੇ ਕਾਉਂਸਲ ਜਿਹੜਾ ਅਸੀਂ ਚਲਾਵਾਂਗੇ ਤੇ ਪ੍ਰੋਪਰ ਪਲੈਨਿੰਗ ਦੇ ਨਾਲ, ਗੁੱਡ ਮਤਲਬ ਮੈਨੇਜਮੈਂਟ ਦੇ ਨਾਲ ਚਲਾਵਾਂਗੇ, ਤਾਂ ਕਿ ਸਟੂਡੈਂਟਸ ਨੂੰ ਵੀ ਜਿਹੜਾ ਹੈ ਔਖਾ ਨਾ ਹੋਵੇ ਕਿਸੇ ਨੂੰ ਰੀਚ ਆਊਟ ਕਰਨਾ। ਜੇ ਮੈਂ ਨਹੀਂ ਹੈ ਤਾਂ ਮੈਨੂੰ ਲੱਗਦਾ ਕੋਈ ਹੋਰ ਇੱਕ ਪਰਸਨ ਇਹੋ ਜਿਹਾ ਹੋਣਾ ਚਾਹੀਦਾ ਜਿਹਨੂੰ ਰੀਚ ਆਊਟ ਕਰਕੇ ਉਹ ਆਪਣੇ ਕੰਮ ਕਰਾ ਸਕਣ। ਜੀ।
ਫੀਮੇਲ ਦਾ ਤੁਸੀਂ ਜ਼ਿਕਰ ਕੀਤਾ, ਕਿ ਤੁਸੀਂ ਸੋਚਿਆ ਕਿ ਉਹਨਾਂ ਦੇ ਲਈ ਕੁਝ ਹੋਰ ਵੀ ਥੋੜ੍ਹਾ ਜਿਹਾ ਐਕਸਟਰਾ, ਜਿਹਦੇ ਨਾਲ ਉਹਨਾਂ ਨੂੰ ਹਰ ਥਾਂ ਥੋੜ੍ਹਾ ਜਿਹਾ ਜ਼ਿਆਦਾ ਸਹਾਇਤਾ ਮਿਲ ਸਕੇ, ਕਿਉਂਕਿ ਇਹ ਸ਼ਾਇਦ ਜ਼ਰੂਰੀ ਵੀ ਹੈ।
ਹਾਂਜੀ ਜੀ, ਬਿਲਕੁਲ। ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਫੀਮੇਲ ਓਰੀਐਂਟਡ ਜਿਹੜਾ ਇਸ ਯੂਨੀਵਰਸਿਟੀ ਦੇ ਵਿੱਚ ਮੈਨੀਫੈਸਟੋ ਦੇ ਵਿੱਚ ਵੀ ਸੀਗਾ ਵੀ ਅਸੀਂ ਸਾਈਕਲਿਕ ਰਿਜ਼ਰਵੇਸ਼ਨ ਲੈ ਕੇ ਆਉਣਾ ਚਾਹੁੰਦੇ ਹਾਂ ਯੂਨੀਵਰਸਿਟੀ ਦੀ ਕਾਉਂਸਲ ਸੀਟਸ ਦੇ ਵਿੱਚ। ਜਿਹੜੀਆਂ ਚਾਰ ਸੀਟਾਂ ਨੇ, ਐਟਲੀਸਟ ਉਹਨਾਂ ਚੋਂ ਇੱਕ ਜਿਹੜੀ ਹੈ ਰਿਜ਼ਰਵ ਹੋਣੀ ਚਾਹੀਦੀ ਹੈ ਹਰ ਸਾਲ ਫੀਮੇਲ ਸਟੂਡੈਂਟ ਵਾਸਤੇ, ਤਾਂ ਕਿ ਉਹ ਵੀ ਆਪਣੀ ਲੀਡਰਸ਼ਿਪ ਕੁਆਲਿਟੀਜ਼ ਨੂੰ ਦਿਖਾ ਸਕਣ ਤੇ ਉਹਨਾਂ ਨੂੰ ਬਰੋਬਰ ਦਾ ਮੌਕਾ ਮਿਲੇ ਸਟੂਡੈਂਟਸ ਆਪਣਾ ਇਲੈਕਸ਼ਨ ਦੇ ਵਿੱਚ ਕੰਟੈਸਟ ਕਰਨ ਦਾ। ਤੇ ਦੂਸਰਾ ਹੈਗਾ ਸਿਕਿਉਰਿਟੀ ਤੇ ਸੇਫਟੀ ਦਾ। ਉਹਦੇ ਰਿਗਾਰਡਿੰਗ ਅਸੀਂ ਇਹੀ ਆਪਣਾ ਮੈਨੀਫੈਸਟੋ ਤੇ ਸਾਡਾ ਸੋਲਿਊਸ਼ਨ ਵੀ, ਜਿਹੜੀ ਸਾਡੀ ਵਿਜ਼ਨ ਹੈ ਉਹ ਇਹ ਹੈ ਵੀ ਜਿਹੜੇ ਸਿਕਿਉਰਿਟੀ ਪਰਸੋਨਲਸ ਦੀ ਜਿਹੜੀ ਅਮਾਊਂਟ ਹੈ, ਜਿਹੜਾ ਨੰਬਰ ਹੈ, ਗਿਣਤੀ ਵਧਾਈ ਜਾਵੇ। ਨਾਲ ਦੇ ਨਾਲ ਜਿਹੜੇ ਆਲਰੇਡੀ ਹੈਗੇ ਨੇ ਨਾ, ਦੇਖੋ, ਪੁਲਿਸ ਇੰਟਰਵੈਂਸ਼ਨ ਜਾਂ ਪੁਲਿਸ ਦੇ ਇੱਥੇ ਨਾਕਾਬੰਦੀ is not the solution. ਮੇਰੇ ਹਿਸਾਬ ਨਾਲ ਪੁਲਿਸ ਨਾਲ ਕੋਲੈਬੋਰੇਟ ਕਰਕੇ ਇਸ ਯੂਨੀਵਰਸਿਟੀ ਦੀ ਸਿਕਿਉਰਿਟੀ ਨੂੰ ਟ੍ਰੇਨਿੰਗ ਦੇਣੀ ਚਾਹੀਦੀ ਹੈ, ਪ੍ਰੋਪਰ ਟ੍ਰੇਨਿੰਗ ਹੋਣੀ ਚਾਹੀਦੀ ਹੈ, ਚਾਹੇ ਉਹ ਆਰਮਡ ਫੋਰਸਿਸ ਦੇਣ, ਚਾਹੇ ਉਹ ਪੁਲਿਸ ਵਾਲੇ ਦੇਣ। ਦੋ ਦੋ ਹਫ਼ਤੇ ਦੀ, ਤਿੰਨ ਤਿੰਨ ਹਫ਼ਤੇ ਦੀ ਇੱਕ ਵਾਰ ਰੈਗੂਲਰ ਜਿਹੜੀ ਟ੍ਰੇਨਿੰਗ ਹੋ ਜਾਵੇ, ਤਾਂ ਕਿ ਸਾਨੂੰ ਵੀ ਇਨਸ਼ੋਰ ਹੋ ਜਾਵੇ ਵੀ ਜਿਹੜੀ ਸਾਡੀ ਸਿਕਿਉਰਿਟੀ ਹੈ ਉਹ ਇਸ ਕਾਬਿਲ ਹੋ ਚੁੱਕੀ ਹੈ ਵੀ ਸਾਡੀ ਜਿਹੜੀ ਹੈ ਸੇਫਟੀ ਉਹ ਸਾਨੂੰ ਪ੍ਰੋਵਾਈਡ ਕਰ ਸਕੇ। ਜੀ
A B A B V P ਦਾ ਪ੍ਰਧਾਨ ਜਿਹੜਾ ਪਹਿਲੀ ਵਾਰੀ ਚੁਣਿਆ ਗਿਆ ਆ, ਤਾਂ ਕਿਤੇ ਨਾ ਕਿਤੇ ਬਹੁਤ ਖੁਸ਼ੀ ਤਾਂ ਜ਼ਰੂਰ ਹੈਗੀ ਆ, ਪਰ ਇਹਨੂੰ ਕਾਫੀ ਜ਼ਿਆਦਾ ਅਲੱਗ ਵੀ ਮੰਨਿਆ ਜਾ ਰਿਹਾ ਕਿਉਂਕਿ ਪਹਿਲੀ ਵਾਰ ਜਿੱਤਿਆ ਜਾਣਾ।
ਜੀ ਜੀ ਜੀ।
ਤੁਸੀਂ ਇਸ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ?
ਬਹੁਤ ਇੱਕ ਹਿਸਟਰੀ
ਇਹਦਾ ਸ਼੍ਰੇਅ ਏ ਬੀ ਵੀ ਪੀ ਨੂੰ ਜਾ ਰਿਹਾ ਜ਼ਿਆਦਾ ਜਾਂ ਤੁਹਾਨੂੰ ਜਾ ਰਿਹਾ ਜਾਂ ਫਿਰ ਤੁਸੀਂ?
ਨਹੀਂ, ਇਹਦਾ ਇਹਦਾ ਸ਼੍ਰੇਅ ਮੈਂ ਤੁਹਾਨੂੰ ਦੱਸਦਾ ਵੀ ਬਹੁਤ ਇੱਕ ਹਿਸਟੋਰਿਕ ਮੂਮੈਂਟ ਕ੍ਰੀਏਟ ਹੋਇਆ ਇਸ ਵਾਰ। ਮਤਲਬ ਅਠਤਾਲੀ ਇਅਰਸ ਦੇ ਵਿੱਚ ਜੋ ਕਹਿ ਲਓ ਵੀ ਇੱਕ ਹਿਸਟਰੀ ਕ੍ਰੀਏਟ ਕੀਤੀ ਹੈ, ਤੇ ਹਿਸਟਰੀ ਕਿਸੇ ਇੱਕ ਬੰਦੇ ਨੇ ਜਾਂ ਕਿਸੇ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਦੇ ਟੀਮ ਨੇ ਨਹੀਂ ਕੀਤੀ। ਇਹ ਸੰਘਰਸ਼ ਜਿਹੜਾ ਅੱਜ ਤੋਂ ਮਤਲਬ ਕਹਿ ਲਓ ਵੀ ਲਗਾਤਾਰ ਪੱਚੀ ਤੀਹ ਸਾਲ ਦਾ ਸੰਘਰਸ਼ ਹੈ, ਜਿਹੜੀ ਉਸ ਟਾਈਮ ਤੇ ਕਿਸੇ ਨੇ ਨੀਂਹ ਰੱਖੀ ਹੋਊਗੀ ਜਦੋਂ ਇਸ ਸਟੂਡੈਂਟ ਆਰਗੇਨਾਈਜੇਸ਼ਨ 'ਚ ਸਿਰਫ ਤੇ ਸਿਰਫ ਕਿਸੇ ਨਾ ਕਿਸੇ ਟਾਈਮ ਸੌ ਦੋ ਸੌ ਵੋਟਾਂ ਤੋਂ ਸ਼ੁਰੂਆਤ ਕੀਤੀ ਹੋਊਗੀ। ਹੌਲੀ ਹੌਲੀ ਉਹ ਸਾਰਾ ਯੋਗਦਾਨ ਜਿਹੜਾ ਹੈ ਅੱਜ ਦੇ ਟਾਈਮ ਦੇ ਵਿੱਚ ਅਸੀਂ ਇਕੱਤੀ ਸੌ ਅੜਤਾਲੀ ਵੋਟਾਂ ਦੇ ਨਾਲ ਪ੍ਰਧਾਨਗੀ ਜਿੱਤੇ ਹਾਂ। ਸੋ ਇਹ ਸ਼੍ਰੇਅ ਜਿਹੜੀ ਪੁਰਾਣੀ ਜਿੰਨੀਆਂ ਵੀ ਸਾਡੀ ਟੀਮ ਸਟੂਡੈਂਟ ਆਰਗੇਨਾਈਜੇਸ਼ਨ ਦੇ ਵਿੱਚ ਜਿਹੜੇ ਜਿਹੜੇ ਸਾਲ ਦੇ ਵਿੱਚ ਰਹੀਆਂ ਨੇ, ਉਹ ਸਾਰਿਆਂ ਨੂੰ ਜਾਂਦਾ, ਅੱਜ ਦੀ ਟੀਮ ਨੂੰ ਤਾਂ ਜਾਂਦਾ ਹੀ ਜਾਂਦਾ। ਤੇ ਜੇ ਅੱਜ ਦੀ ਇਸ ਵਾਰ ਦੀ ਟੀਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਮੈਨੇਜਮੈਂਟ ਸਟਰੋਂਗ ਹੋਣ ਕਰਕੇ ਬਹੁਤ ਹੀ ਜ਼ਿਆਦਾ ਮਤਲਬ ਕਹਿ ਲਓ ਵੀ ਉਹਨਾਂ ਦਾ ਇਸ ਮਤਲਬ ਮੈਨੇਜਮੈਂਟ ਜਿਹੜੀ ਸੀ ਉਹਨਾਂ ਨੇ ਬਹੁਤ ਵਧੀਆ ਰੱਖੀ, ਚਾਹੇ ਸਾਡੇ ਨੈਸ਼ਨਲ ਸੈਕਟਰੀ ਸੀਗੇ ਅਦਿੱਤਿਆ ਤਕਿਆਰ ਜੀ, ਚਾਹੇ ਸਾਡੇ ਉਹ ਨਾਰਥ ਜ਼ੋਨ ਦੇ ਆਰਗੇਨਾਈਜ਼ਿੰਗ ਸੈਕਟਰੀ ਨੇ ਗੌਰਵ ਅਤਰੀ ਜੀ, ਉਹਨਾਂ ਦੇ ਨੇਤਰਤਵ ਦੇ ਵਿੱਚ ਇਸ ਵਾਰ ਮੈਨੇਜਮੈਂਟ ਜਿਹੜੀ ਬਹੁਤ ਵਧੀਆ ਹੋਈ ਹੈ। ਅਤੇ ਪਰਸਨਲੀ ਜਿਹੜੇ ਕਹਿ ਲਓ ਵੀ ਮੇਰੇ ਮਾਮਾ ਜੀ ਵੀ ਉਹ ਸਿੰਡੀਕੇਟ ਮੈਂਬਰ ਰਹੇ ਨੇ ਅਤੇ ਉਹ ਪ੍ਰੈਕਟਿਸ ਕਰਦੇ ਆ, ਐਡਵੋਕੇਟ ਨੇ ਹਾਈ ਕੋਰਟ ਦੇ ਵਿੱਚ, ਲਾਜਵੰਤ ਸਿੰਘ ਵਿਰਕ, ਉਹ ਵੀ ਪ੍ਰੋਪਰ ਮੇਰੇ ਨਾਲ ਖੜ੍ਹੇ ਨੇ ਅਤੇ ਮੈਨੂੰ ਗਾਈਡ ਕੀਤਾ ਉਹਨਾਂ ਨੇ ਇਸ ਪੋਲੀਟੀਕਲ ਸਫ਼ਰ ਦੇ ਵਿੱਚ ਮੇਰੇ।
ਉਹਨਾਂ ਨੇ ਤਾਂ ਤੁਹਾਡਾ ਸਾਥ ਦਿੱਤਾ ਹੀ ਦਿੱਤਾ ਤੇ ਨਾਲ ਦੀ ਨਾਲ ਕਾਫੀ ਜ਼ਿਆਦਾ ਜੋੜ ਕੇ ਏ ਬੀ ਵੀ ਪੀ ਤੇ ਬੀਜੇਪੀ ਨੂੰ ਦੇਖਿਆ ਜਾਂਦਾ ਹੈ।
ਜੀ
ਭਾਜਪਾ ਆਗੂਆਂ ਦਾ ਸਾਥ ਤੁਹਾਨੂੰ ਮਿਲਿਆ ਇਸ ਦੇ ਵਿੱਚ ਕਿੰਨਾ ਕੁ?
ਦੇਖੋ, ਉਹਨਾਂ ਦੀ ਕਹਿ ਲਓ ਵਧਾਈਆਂ ਜ਼ਰੂਰ ਆਈਆਂ ਨੇ। ਜੇ ਗੱਲ ਕੀਤੀ ਜਾਵੇ ਵੀ ਐਜ਼ ਸੱਚ ਸਾਥ, ਕਿਉਂਕਿ ਏ ਬੀ ਵੀ ਪੀ ਇੱਕ ਇੰਡੀਪੈਂਡੈਂਟ ਸਟੂਡੈਂਟ ਆਰਗੇਨਾਈਜੇਸ਼ਨ ਹੈ ਅਤੇ ਸਾਡਾ ਉਹਨਾਂ ਦੇ ਨਾਲ ਕੋਈ ਐਜ਼ ਸੱਚ ਡਾਇਰੈਕਟਲੀ ਨਹੀਂ ਹੈ ਕੋਈ, ਮਤਲਬ ਅਸੀਂ ਡਾਇਰੈਕਟਲੀ ਉਹਨਾਂ ਤੋਂ ਹੈਲਪ ਨਹੀਂ, ਅਸਿਸਟੈਂਸ ਨਹੀਂ ਲੈਂਦੇ ਹੈਗੇ ਕਿਸੇ ਵੀ ਚੀਜ਼ ਨੂੰ ਲੈ ਕੇ। So as a student organisations working ਸਾਡੀ ਆਪ ਦੀ ਰਹਿੰਦੀ ਹੈ। ਹਾਂ, ਪਰ ਗੱਲ ਕੀਤੀ ਜਾਵੇ ਵੀ ਹੌਸਲਾ ਅਫਜ਼ਾਈ ਦੀ ਤਾਂ ਠੀਕ ਹੈ, ਸਾਰੇ ਹੀ ਜਿਹੜੀ ਪਾਰਟੀਜ਼ ਨੇ ਉਹਨਾਂ ਨੇ ਪੂਰਾ ਹੌਸਲਾ ਜਿਹੜਾ ਹੈ ਸਾਨੂੰ ਵਧੀਆ ਤਰੀਕੇ ਨਾਲ ਇਸ ਵਾਰ ਦਿੱਤਾ।
ਹਾਂ, ਤੇ ਇਸ ਦੌਰਾਨ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ? ਕਿਉਂਕਿ ਫਿਰ ਵੀ ਕਿਉਂਕਿ ਮੈਂ ਨਾਲ ਹੀ ਪੁੱਛ ਲੈਂਦੀ ਹਾਂ, ਕਿਉਂਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਾਫੀ ਚੀਜ਼ਾਂ ਨੂੰ ਜੋੜਿਆ ਜਾਂਦਾ, ਚਾਹੇ ਉਹ ਪੰਜਾਬ ਦੀ ਸਿਆਸਤ ਹੋਵੇ, ਦੇਸ਼ ਦੀ ਸਿਆਸਤ ਹੋਵੇ, ਚਾਹੇ ਉਹ ਬਹੁਤ ਅੱਗੇ ਤੱਕ ਵਧਣਾ ਹੋਵੇ, ਹੋਰ ਵੀ ਕਈ ਚੀਜ਼ਾਂ ਨੇ। ਸੋ ਇਹ ਸਾਰੇ ਸਿਨੈਰੀਓ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿਉਂਕਿ ਇੱਥੋਂ ਬਹੁਤ ਸਾਰੇ ਜਿੰਨੇ ਵੀ ਸਿਆਸਤਦਾਨ ਨੇ ਉਹ ਇੱਥੋਂ ਪੜ੍ਹ ਕੇ ਅੱਗੇ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਪਹੁੰਚੇ ਨੇ।
ਜੀ ਜੀ
ਤੁਹਾਡਾ ਕੋਈ ਐਵੇਂ ਦਾ ਪਲਾਨ ਹੈਗਾ?
ਮੇਰਾ ਪਲਾਨ ਫਿਲਹਾਲ ਜਿਵੇਂ ਸੰਗਠਨ ਮੈਨੂੰ ਕਹਿੰਦਾ, ਮੇਰਾ ਸਟੂਡੈਂਟ ਆਰਗੇਨਾਈਜੇਸ਼ਨ ਮੈਨੂੰ ਜਿਵੇਂ ਉਹ ਕਹਿ ਲਓ ਵੀ ਮੈਨੂੰ ਗਾਈਡ ਕਰਨਗੇ, ਮੈਂ ਉੱਦਾਂ ਕਰੂੰਗਾ। ਫਿਲਹਾਲ ਦਾ ਪਲਾਨ ਮੇਰਾ ਇਸ ਟਾਈਮ ਦਾ ਸਟੂਡੈਂਟ ਵੈਲਫੇਅਰ ਕਰਨ ਦਾ ਅਤੇ ਮੈਂ ਉਹਦੇ 'ਚ ਹੀ ਡਟਿਆ ਹੋਇਆ ਅਤੇ ਪੂਰਾ ਆਉਣ ਵਾਲਾ ਟਾਈਮ ਜਿਹੜਾ ਮੈਂ ਸਟੂਡੈਂਟਸ ਦੇ ਵਿੱਚ ਰਹਿ ਕੇ, ਕਿਉਂਕਿ ਮੈਂ ਇੱਕ ਰਿਸਰਚ ਸਕਾਲਰ ਹਾਂ ਅਤੇ ਮੇਰੇ ਕੋਲ ਇੱਥੇ ਬਹੁਤ ਟਾਈਮ ਹੈ, ਮੈਂ ਇੱਥੇ ਇਨਵੈਸਟ ਕਰਨਾ ਚਾਹੁੰਦਾ ਇਸ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਲਈ, ਸਟੂਡੈਂਟ ਵੈਲਫੇਅਰ ਲਈ, ਅਤੇ ਮੈਂ ਉਹੀ ਹਜੇ ਆਪਣਾ ਫਿਊਚਰ ਦੇਖਦਾ।
ਕਿਹੜੀਆਂ-ਕਿਹੜੀਆਂ ਔਕੜਾਂ ਇਸ ਦੌਰਾਨ ਤੁਹਾਨੂੰ ਪੇਸ਼ ਆਈਆਂ? ਕਿ ਲਾਈ ਜਿਵੇਂ ਮੈਂ ਪਹਿਲਾਂ ਜ਼ਿਕਰ ਹੀ ਕਰ ਰਹੀ ਸੀ ਕਿ ਜਦੋਂ ਅਸੀਂ ਇਲੈਕਸ਼ਨ ਕਰਦੇ ਹਾਂ ਸਿਆਸਤ ਦੇ ਵਿੱਚ ਵੀ ਜਾਂ ਫਿਰ ਇੱਥੇ ਵੀ ਪਹਿਲਾਂ ਵੀ ਇੰਸਟਰਕਸ਼ਨ ਹੋ ਗਿਆ ਸੀ ਕਿ ਕੋਈ ਇਸ ਤਰ੍ਹਾਂ ਨਹੀਂ ਕਰੇਗਾ, ਕਾਫੀ ਸਾਰੀਆਂ ਇੰਸਟਰਕਸ਼ਨ ਦਿੱਤੀਆਂ ਗਈਆਂ ਸੀ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਅਖ ਅਕਸਰ ਹੀ ਕਾਫੀ ਸਾਰੇ ਰੌਲੇ ਜਿਹੜੇ ਨੇ ਦਿਖ ਜਾਂਦੇ ਨੇ, ਕੋਈ ਲੜਾਈ ਝਗੜੇ, ਕਾਫੀ ਕੁਛ, ਤੇ ਉਹ ਚੀਜ਼ਾਂ ਨੂੰ ਤੁਸੀਂ ਕਿਵੇਂ ਮੈਨੇਜ ਕੀਤਾ?
ਜੀ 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 ਸੋ ਪਹਿਲੀ ਗੱਲ ਤਾਂ ਇਸ ਵਾਰ ਮੈਨੂੰ ਲੱਗਦਾ ਵੀ ਸ਼ਾਂਤਮਈ ਇਲੈਕਸ਼ਨਸ ਗਈਆਂ ਨੇ। ਅਗਰ ਮੈਂ ਪਰਸਨਲ ਪ੍ਰੋਬਲਮਸ ਦੀ ਗੱਲ ਕਰਾਂ ਤਾਂ ਐਜ਼ ਸੱਚ ਮੈਨੂੰ ਪ੍ਰੋਬਲਮਸ ਇੱਦਾਂ ਨਹੀਂ ਆਈਆਂ ਵੀ ਮੇਰੀ ਕਿਸੇ ਨਾਲ ਸੁਰ ਵਿਗੜੇ ਹੋਣ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੂਰੀ ਮੈਨੇਜਮੈਂਟ ਦੇ ਨਾਲ, ਜੇ ਗੱਲ ਕੀਤੀ ਜਾਵੇ ਨਾ, ਮੈਨੇਜਮੈਂਟ ਜੇ ਵਧੀਆ ਹੋਵੇ ਤਾਂ ਸਾਰੀਆਂ ਪ੍ਰੋਬਲਮਸ ਛੋਟੀਆਂ ਲੱਗਣ ਲੱਗ ਜਾਂਦੀਆਂ ਨੇ। ਸੋ ਸਾਡੀ ਮੈਨੇਜਮੈਂਟ ਹੀ ਇਸ ਲੈਵਲ ਦੀ ਇੰਨੀ ਵਧੀਆ ਸੀਗੀ ਵੀ ਸਾਨੂੰ ਇਹ ਪ੍ਰੋਬਲਮਸ ਜਿਹੜੀਆਂ ਸੀਗੀਆਂ ਕੋਈ ਨਾ ਕੋਈ ਛੋਟੀ ਜਿਹੜੀ ਮਤਲਬ ਬਹੁਤ ਹੀ ਜ਼ਿਆਦਾ ਮਤਲਬ ਮਾਈਨਿਊਟ ਪ੍ਰੋਬਲਮ ਸਾਨੂੰ ਲੱਗੀਆਂ, ਅਤੇ ਅਸੀਂ ਫੋਕਸ ਜਿਹੜਾ ਸੀਗਾ ਸਾਡਾ ਮੇਨ ਇਹੀ ਸੀਗਾ ਵੀ ਅਸੀਂ ਸਟੂਡੈਂਟਸ ਨਾਲ ਵੱਧ ਤੋਂ ਵੱਧ ਇੰਟਰੈਕਟ ਕਰੀਏ, ਉਹਨਾਂ ਦੀ ਪ੍ਰੋਬਲਮਸ ਨੂੰ ਸੁਣੀਏ, ਉਹਨਾਂ ਨੂੰ ਸੁਣੀਏ ਰੈਦਰ ਦੈਨ ਉਹਨਾਂ 'ਤੇ ਕੋਈ ਚੀਜ਼ ਆਪਣੀ ਥੋਪੀਏ, ਉਹਨਾਂ ਦੀ ਸੁਣੀਏ, ਸਮਝੀਏ, ਉਦੋਂ ਬਾਅਦ ਜਿਹੜਾ ਹੈਗਾ ਅਥਾਰਟੀਜ਼ ਨਾਲ ਗੱਲ ਕਰੀਏ।
ਸਿਆਸਤ ਦਾ ਜ਼ਿਕਰ ਕੀਤਾ, ਮੈਂ ਵੱਡੇ ਅਹੁਦਿਆਂ ਦਾ ਵੀ ਜ਼ਿਕਰ ਕੀਤਾ, ਪਰ ਇੱਕ ਤਰਾਸਦੀ ਥੋੜ੍ਹੀ ਜਿਹੀ ਇਹ ਵੀ ਹੈ ਕਿ ਇਸ ਯੂਨੀਵਰਸਿਟੀ ਤੋਂ ਪੜ੍ਹ ਕੇ ਬਹੁਤ ਸਾਰੇ ਜਿਹੜੇ ਬੱਚੇ ਨੇ ਉਹ ਕਿਸੇ ਦੂਸਰੇ ਰਾਹਾਂ ਨੂੰ ਵੀ ਚਲੇ ਗਏ, ਗੈਂਗਸਟਰਵਾਦ ਦੇ ਵੱਲ ਵੀ ਉਹਨਾਂ ਦਾ ਨਾਮ, ਜਿਹੜੇ ਵੱਡੇ ਗੈਂਗਸਟਰ ਨੇ ਉਹਨਾਂ ਦਾ ਨਾਮ ਜਿਹੜਾ ਯੂਨੀਵਰਸਿਟੀ ਦੇ ਨਾਲ ਜ਼ਰੂਰ ਜੁੜਦਾ ਰਿਹਾ, ਕਿਉਂਕਿ ਜਿੱਥੋਂ ਬੱਚਾ ਪੜ੍ਹ ਕੇ ਗਿਆ ਹੋਵੇ ਕਿਤੇ ਨਾ ਕਿਤੇ ਉਹ ਨਾਲ ਰਹਿੰਦੇ।
ਜੀ ਜੀ ਜੀ
ਔਰ ਖਾਸ ਤੌਰ 'ਤੇ ਸ਼ਾਇਦ ਇਹ ਵੀ ਇਹਦਾ ਇੱਕ ਵੱਡਾ ਕਾਰਨ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹਦਾ ਇੱਕ ਵੱਡਾ ਨਾਮ ਆ, ਤੇ ਹੁਣ ਅੱਗੇ ਤੋਂ ਕੁਝ ਅਜਿਹਾ ਨਾ ਹੋਵੇ ਕਿ ਉਸ ਲਈ ਵੀ ਕੋਈ ਤੁਸੀਂ ਸਪੈਸ਼ਲ ਸਟ੍ਰੈਟਜੀ
ਜੀ ਜੀ ਜੋ ਇਹ ਚੀਜ਼ਾਂ ਹੋਈਆਂ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਕਿਸੇ ਨਾ ਕਿਸੇ ਦੇ ਪਰਸਨਲ ਕਹਿ ਲਓ ਜੋ ਹਾਲਾਤ ਰਹੇ ਹੋਣਗੇ, ਉਹ ਚੀਜ਼ਾਂ ਹੋਈਆਂ ਨੇ। ਪਰ ਹੁਣ ਮੈਂ ਦੇਖਦਾ ਵੀ ਹੁਣ ਦੀ ਸਟੂਡੈਂਟ ਪੋਲਿਟਿਕਸ ਦਾ ਬਹੁਤ ਹੀ ਵੱਡਾ ਮਤਲਬ ਜਿਹੜਾ ਸ਼ਿਫਟ ਆਇਆ ਇਸ ਸਿਨੈਰੀਓ ਦੇ ਵਿੱਚ, ਚੇਂਜ ਆਇਆ। ਹੁਣ ਸਟੂਡੈਂਟ ਆਪ ਹੀ ਇੰਟੈਲੈਕਚੁਅਲ ਪੋਲਿਟਿਕਸ ਨੂੰ ਪਸੰਦ ਕਰਦਾ। ਹੁਣ ਉਹ ਲੜਾਈ ਛੜਾਈ ਜੋ ਵੀ ਮਾਰ ਕਾਟ ਉਸ ਚੀਜ਼ ਤੋਂ ਬਚਦਾ। ਹਰ ਸਟੂਡੈਂਟ ਦਾ ਇਹੀ ਹੁੰਦਾ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਕੇ ਜਿਹੜਾ ਹੈ ਮੁੱਦਿਆਂ ਦੇ ਉੱਤੇ ਗੱਲ ਕਰੀਏ, ਮੁੱਦਿਆਂ ਦੀ ਪੋਲਿਟਿਕਸ ਕਰੀਏ ਤੇ ਇੰਟੈਲੈਕਚੁਅਲ ਪੋਲਿਟਿਕਸ ਕਰੀਏ। ਤਾਂ ਸਟੂਡੈਂਟ ਦਾ ਮਾਈਂਡਸੈਟ ਵੀ ਕਾਫੀ ਚੇਂਜ ਹੋਇਆ ਤੇ ਹੌਲੀ ਹੌਲੀ ਡਰਾਸਟਿਕ ਚੇਂਜ ਜਿਹੜਾ ਹੈਗਾ ਇਸ ਚੀਜ਼ ਵਾਲੇ ਪਾਸੇ ਨੂੰ ਖਤਮ ਹੀ ਕਰ ਰਹੀ ਹੈ। ਹੁਣ ਰੀਸੈਂਟਲੀ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਪੰਜਾਬ ਯੂਨੀਵਰਸਿਟੀ ਦੇ ਇੱਕ ਬਹੁਤ ਵੱਡੀ ਕਲੀਨ ਇਮੇਜ ਹੈ। ਸਟੂਡੈਂਟਸ ਆਪ ਹੀ ਇਸ ਚੀਜ਼ ਨੂੰ ਨਕਾਰਦੇ ਨੇ ਵੀ ਸਾਨੂੰ ਆਹ ਸਾਰੀਆਂ ਚੀਜ਼ਾਂ ਨਹੀਂ ਚਾਹੀਦੀਆਂ, ਜੇ ਸਾਨੂੰ ਚੀਜ਼ਾਂ ਚਾਹੀਦੀਆਂ ਨੇ ਤਾਂ ਇੰਟੈਲੈਕਚੁਅਲ ਪੋਲਿਟਿਕਸ ਇਸ ਯੂਨੀਵਰਸਿਟੀ 'ਚ ਚਾਹੀਦੀ।
ਕਿ ਜਿਸ ਤਰੀਕੇ ਦੇ ਨਾਲ ਉਹ ਹੋਰ ਰਾਹਾਂ ਨੂੰ ਤੁਰ ਪਏ ਸੀ ਤੇ ਹੁਣ ਉਹ ਤੁਸੀਂ ਉਹਦੇ ਲਈ ਅੱਗੇ ਆਪਣੇ ਪੱਧਰ ਦੇ ਉੱਤੇ ਵੀ ਕੋਸ਼ਿਸ਼ਾਂ ਜਿਹੜੀਆਂ ਜ਼ਰੂਰ ਕਰੋਗੇ?
ਜੀ ਬਿਲਕੁਲ ਹੈ, ਬਿਲਕੁਲ ਕੋਸ਼ਿਸ਼ ਇਹੀ ਹੈ ਵੀ ਸਾਡਾ ਜਿਹੜਾ ਸਾਡਾ ਮੇਨ ਕੰਮ ਹੈ ਵੀ ਅਸੀਂ ਸਟੂਡੈਂਟਸ ਨੂੰ ਉਹ ਚੀਜ਼ਾਂ ਦੇ ਵਿੱਚ ਇੰਨਾ ਹੀ ਰੁਝਾ ਦਈਏ, ਚਾਹੇ ਸਪੋਰਟਸ ਹੈ, ਚਾਹੇ ਸਟੱਡੀਜ਼ ਹੈ, ਉਹਨਾਂ ਦਾ ਧਿਆਨ ਉਸ ਪਾਸੇ ਨੂੰ ਇੰਨਾ ਹੀ ਕਰ ਦਈਏ।
ਜੀ,
ਅਸੀਂ ਉਹਦੇ ਵਾਸਤੇ ਜੋ ਜੋ ਅਸੀਂ ਹੋ ਸਕਦਾ ਕਰਾਂਗੇ, ਚਾਹੇ ਉਹ ਸਾਡੇ ਕੈਂਪਸ ਲੱਗਣ ਸਪੋਰਟਸ 'ਤੇ, ਚਾਹੇ ਉਹਦੇ ਵਾਸਤੇ ਸਾਡੇ ਸੀ ਵੀ ਬਿਲਡਿੰਗ ਮੌਕ ਇੰਟਰਵਿਊਜ਼ ਹੋਣ, ਪਲੇਸਮੈਂਟ ਫੈਸਟ ਹੋਵੇ, ਤਾਂ ਕਿ ਸਟੂਡੈਂਟ ਜਿਹੜਾ ਹੈ ਉਹ ਵਿਹਲਾ ਵੀ ਨਾ ਬੈਠੇ, ਉਹ ਆਪਣੇ ਕਰੀਅਰ ਵਾਲੇ ਪਾਸੇ ਓਰੀਐਂਟਡ ਵੀ ਹੋਵੇ, ਫੋਕਸ ਵੀ ਹੋਵੇ, ਉਹਦਾ ਕਿਸੇ ਹੋਰ ਪਾਸੇ ਧਿਆਨ ਨਾ ਜਾਵੇ, ਤਾਂ ਉਹ ਸਾਰਾ ਟਾਈਮ ਜਿਹੜਾ ਇਹਨਾਂ ਐਕਟੀਵਿਟੀਜ਼ ਦੇ ਵਿੱਚ ਲੱਗਿਆ ਰਹੇ।
ਕਿਉਂਕਿ ਕਿਉਂਕਿ ਮੈਨੂੰ ਵੀ ਲੱਗਦਾ ਕਿ ਸ਼ਾਇਦ ਵੱਡਾ ਰੀਜ਼ਨ ਜਿਹੜਾ ਆ ਉਹਨਾਂ ਰਾਹਾਂ 'ਤੇ ਜਾਣ ਦਾ ਇਹੀ ਹੁੰਦਾ ਕਿ ਜਦੋਂ ਅਸੀਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਹਾਂ, ਜਾਂ ਜਿਵੇਂ ਹੁਣ ਆਪਾਂ ਓਵਰਆਲ ਵੀ ਦੇਖੀਏ ਕਿ ਨਸ਼ਿਆਂ ਦਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਕਿਤੇ ਨਾ ਕਿਤੇ ਜੇ ਆਪਾਂ ਕੈਲਕੂਲੇਸ਼ਨ ਕਰੀਏ, ਜ਼ਮੀਨੀ ਪੱਧਰ ਦੇ ਉੱਤੇ ਵੀ ਜਾ ਕੇ ਦੇਖੀਏ ਤਾਂ ਬਹੁਤ ਵਾਰ ਅਜਿਹਾ ਦੇਖਿਆ ਜਾਂਦਾ ਵੀ ਬਹੁਤ ਸਾਰੇ ਬੱਚੇ ਜਦੋਂ ਪੜ੍ਹ ਲਿਖ ਜਾਂਦੇ ਉਹ ਉਸ ਤਰੀਕੇ ਨਾਲ ਨੌਕਰੀ ਗੈਟ ਨਹੀਂ ਕਰ ਪਾਉਂਦੇ, ਫਿਰ ਉਸ ਤੋਂ ਬਾਅਦ ਉਹ ਫਰਸਟ੍ਰੇਸ਼ਨ ਉਹ ਫਰਸਟ੍ਰੇਸ਼ਨ ਹੌਲੀ ਹੌਲੀ ਫਿਰ ਨਸ਼ਾ, ਫਿਰ ਉਹ ਨਸ਼ਾ ਦੀ ਪੂਰਤੀ ਦੇ ਲਈ ਹੌਲੀ ਹੌਲੀ ਅਪਰਾਧਾਂ ਨੂੰ ਅੰਤ ਜਿਹੜਾ ਅੰਜਾਮ ਦੇਣਾ ਸ਼ੁਰੂ ਹੋ ਜਾਂਦੇ ਨੇ।
ਜੀ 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 ਬਿਲਕੁਲ ਜੀ, ਬਹੁਤ ਫੈਕਟਰਸ ਨੇ ਨਸ਼ਿਆਂ ਵਾਲੇ ਪਾਸੇ ਜਾਣ ਨੂੰ, ਕ੍ਰਾਈਮ ਵਾਲੇ ਪਾਸੇ ਜਾਣ ਨੂੰ।
ਤੁਸੀਂ ਵੀ ਮੰਨਦੇ ਹੋ ਕਿ ਸੇਮ ਇਹੀ ਰੀਜ਼ਨ?
ਸੋ ਉਹ ਚੀਜ਼ਾਂ ਨੂੰ ਅਸੀਂ ਲੁੱਕ ਆਊਟ ਕਰ ਰਹੇ ਹਾਂ, ਅਸੀਂ ਉਹ ਚੀਜ਼ਾਂ ਨੂੰ ਇੱਥੇ ਇੰਪਲੀਮੈਂਟ ਕਰਦੇ ਹਾਂ ਵੀ ਐਸਾ।
ਜ਼ਿਕਰ ਮੈਂ ਜ਼ਰੂਰ ਕਰੂੰਗੀ, ਦੇਸ਼ ਦੀ ਸਿਆਸਤ ਦਾ ਵੀ ਕਰੂੰਗੀ।
ਜੀ
ਹਰ ਵਾਰ ਇਹ ਕਿਹਾ ਜਾਂਦਾ ਹੈ ਵੀ ਕੇਂਦਰ ਸਰਕਾਰ ਜਿਹੜੀ ਹੈ ਨਾ ਉਹ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ ਪੰਜਾਬ ਦੇ ਨਾਲ, ਤੇ ਤੁਸੀਂ ਤੁਹਾਨੂੰ ਲੱਗਦਾ ਵੀ ਵਾਕਈ ਕੁਛ ਐਵੇਂ ਦਾ ਹੈਗਾ ਆ?
ਜੀ ਜੀ ਨਹੀਂ, ਇਸ ਵਾਰ ਮੈਨੂੰ ਲੱਗਦਾ ਵੀ ਅਸੀਂ ਚਾਹਾਂਗੇ ਵੀ ਐਜ਼ ਅ ਸਟੂਡੈਂਟ ਕਹਿ ਲਓ ਵੀ ਇੱਕ ਅਹੁਦਾ ਮਿਲਿਆ ਤਾਂ ਅਸੀਂ ਉਹਦਾ ਪੂਰਾ ਇਸਤੇਮਾਲ ਕਰੀਏ। So so as a organisation, student organisation, ਜਿੰਨਾ ਜ਼ਿਆਦਾ ਅਸੀਂ ਸਹਿਯੋਗ ਲੈ ਸਕਦੇ ਹਾਂ, ਅਸੀਂ ਜ਼ਰੂਰ ਲਵਾਂਗੇ ਸੈਂਟਰ ਸਰਕਾਰ ਤੋਂ, ਔਰ ਮੈਨੂੰ ਉਮੀਦ ਹੈ ਵੀ ਉਹ ਸਾਨੂੰ ਜ਼ਰੂਰ ਹੈਲਪ ਵੀ ਕਰੇਗੀ। ਅਤੇ ਸਾਡਾ ਮੇਨ ਫੋਕਸ ਇਹੀ ਰਹੂਗਾ ਵੀ ਅਸੀਂ ਜਿੰਨੇ ਵੀ ਉੱਥੇ ਐਜੂਕੇਸ਼ਨ ਡਿਪਾਰਟਮੈਂਟਸ ਨੇ, ਮਿਨਿਸਟਰੀ ਆਫ ਐਜੂਕੇਸ਼ਨ ਆ, ਉਹਨਾਂ ਨਾਲ ਰੀਚ ਆਊਟ ਕਰਕੇ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਮੇਨ ਮੇਨ ਵੱਡੇ ਵੱਡੇ ਮੁੱਦੇ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਡਿਸਕਸ਼ਨਸ ਕਰੀਏ ਤਾਂ ਕਿ
ਯੂਨੀਵਰਸਿਟੀ ਦੇ ਮੁੱਦੇ ਤਾਂ ਗੌਰਵ ਜੀ ਹੈਗੇ ਹੈਗੇ, ਪਰ ਜੇ ਪੰਜਾਬ ਦੇ ਲੋਕਾਂ ਦੇ ਮੁੱਦਿਆਂ ਦੀ ਵੀ ਆਪਾਂ ਗੱਲ ਕਰੀਏ ਕਿ ਕਈ ਯੂਥ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਕਿ ਜਾਣਬੁੱਝ ਕੇ ਸਰਕਾਰਾਂ ਵੱਲੋਂ ਮਦਦ ਕੇਂਦਰ ਸਰਕਾਰ ਵੱਲੋਂ ਨਹੀਂ ਕੀਤੀ ਜਾਂਦੀ?
ਜੀ
ਕਿਉਂਕਿ ਕੁਝ ਵੀ ਹੋ ਜਾਵੇ ਫੰਡ ਤੇ ਗੱਲ ਆਉਂਦੀ ਹੈ, ਚਾਹੇ ਉਹ ਆਪਾਂ ਹੁਣ ਦੇ ਰੀਸੈਂਟ ਹੜ੍ਹਾਂ ਦੀ ਗੱਲ ਕਰ ਲਈਏ, ਚਾਹੇ ਉਹ ਉਹ ਲੋਕਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਹੋਵੇ।
ਜੀ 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 ਜੀ
ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਇਸ ਚੀਜ਼ ਦੇ ਲਈ ਮੰਗ ਪੱਤਰ ਪਾਇਆ ਹੋਇਆ ਆ, ਜਿਵੇਂ ਉਹ ਆਰ ਡੀ ਐਫ ਦਾ ਰੌਲਾ ਕਾਫੀ ਸਮੇਂ ਤੋਂ ਚੱਲ ਰਿਹਾ ਤੇ ਅਸੀਂ ਪਾਇਆ ਹੋਇਆ, ਉਹ ਕੇਂਦਰ ਸਰਕਾਰ ਕਹਿੰਦੀ ਅਸੀਂ ਦੇ ਦਿੱਤਾ, ਫਿਰ ਉਹ ਵਿੱਚ ਸਾਹਮਣੇ ਆਉਂਦਾ ਵੀ ਇਹ ਰੀਜ਼ਨ ਹੋ ਗਿਆ, ਇਸ ਕਰਕੇ ਰੁਕ ਗਿਆ।
ਜੀ ਜੀ ਜੀ
ਬਹੁਤ ਸਾਰੇ ਇੱਦਾਂ ਜਿਹੇ ਸਿਨੈਰੀਓ ਜਿਹੜੇ ਸਾਹਮਣੇ, ਇਹਦੇ ਵਿੱਚ ਪਿਸਦਾ ਕੌਣ ਆ? ਆਮ ਲੋਕ।
ਜੀ
ਤੇ ਤੁਸੀਂ ਕੀ ਸੋਚਦੇ ਹੋ ਵੀ ਇਹਨਾਂ ਚੀਜ਼ਾਂ ਤੋਂ ਕਿਵੇਂ ਨਿਕਲਿਆ ਜਾਵੇ ਤੇ ਪੰਜਾਬ ਦੇ ਲੋਕ ਜਿਹੜੇ ਆ ਉਹ ਥੋੜਾ ਜਿਹਾ
ਜੀ ਬਿਲਕੁਲ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ, ਪਰ ਮੈਨੂੰ ਇੱਦਾਂ ਲੱਗਦਾ ਵੀ ਮੈਂ ਕੁਝ ਫੈਕਟਸ ਜਿਹੜੇ ਦੱਸਣਾ ਚਾਹੂੰਗਾ।
ਹੂੰ
ਪੰਜਾਬ ਯੂਨੀਵਰਸਿਟੀ ਨੂੰ ਅਗਰ ਆਪਾਂ ਗੱਲ ਕਰੀਏ ਵੀ ਇੱਕ ਸਟੇਟ ਯੂਨੀਵਰਸਿਟੀ ਹੈ, ਪੰਜਾਬ ਦੀ ਸਰਕਾਰ, ਤੁਸੀਂ ਪਿੱਛੇ ਦੇਖੋਗੇ ਅਗਰ ਫੈਕਟਸ ਚੈੱਕ ਕਰੀਏ ਤਾਂ ਬਹੁਤ ਸਾਰੇ ਫੰਡਸ ਜਿਹੜੇ ਨੇ ਪੈਂਡਿੰਗ ਪਏ ਨੇ, ਜਿਹੜੇ ਪੰਜਾਬ ਸਰਕਾਰ ਵੱਲੋਂ ਹੀ ਸਾਨੂੰ ਐਲੋਕੇਟ ਨਹੀਂ ਹੋਏ ਹੈਗੇ ਨੇ। ਇੱਥੇ ਗਿਆਰਾਂ ਨੰਬਰ ਹੋਸਟਲ ਜਿਹੜਾ ਹੈਗਾ ਕੁੜੀਆਂ ਦਾ, ਉਹ ਬਣਨਾ ਸੀਗਾ, ਉਹ ਵਿੱਚ ਹੀ ਰਹਿ ਗਿਆ। ਉਹਦਾ ਮਤਲਬ ਸਿਰਫ ਤੇ ਸਿਰਫ ਗਰਾਊਂਡ ਫਲੋਰ ਬਣਿਆ ਹਜੇ ਤੱਕ, ਬਾਕੀ ਹਜੇ ਉਹਦੇ ਵਾਸਤੇ ਫੰਡਿੰਗ ਆਉਣੀ ਸੀ, ਉਹ ਪ੍ਰੋਪਰ ਨਹੀਂ ਆਈ। ਕਈ ਫੰਡਿੰਗ ਜਿਹੜੀ ਐਫੀਲੀਏਟਡ ਕਾਲਜਸ ਦੀ ਐਫੀਲੀਏਸ਼ਨ ਦੀ ਹੁੰਦੀ ਆ, ਉਹ ਫੰਡਿੰਗ ਸਰਕਾਰ ਵੱਲੋਂ ਨਹੀਂ ਆਈ। ਤਾਂ ਕਿਤੇ ਨਾ ਕਿਤੇ ਇਹ ਚੀਜ਼ ਦਾ ਰਹਿੰਦਾ ਹੀ ਹੈ। ਰਹੀ ਗੱਲ ਸੈਂਟਰ ਦੀ, ਤੇ ਅਸੀਂ ਆ ਗਏ ਹਾਂ, ਜੋ ਜੋ ਸਾਨੂੰ ਲੱਗਦਾ ਵੀ ਰਿਕੁਆਇਰਮੈਂਟ ਹੈ ਸੈਂਟਰ ਤੋਂ, ਅਸੀਂ ਇਸ ਵਾਰ ਮੰਗਾਂਗੇ ਵੀ ਤੇ ਆਪਣਾ ਜਿਹੜਾ ਹੈਗਾ ਕੰਮ ਕਰਾਵਾਂਗੇ ਵੀ ਇੱਥੇ ਯੂਨੀਵਰਸਿਟੀ ਦੇ ਵਿੱਚ।
ਸੈਂਟਰ ਦਾ ਜ਼ਿਕਰ ਕਰ ਰਹੇ ਹਾਂ ਤੇ ਪਿੱਛੇ ਜੇ ਮੁੱਦਾ ਉੱਠਿਆ ਸੀ ਯੂਨੀਵਰਸਿਟੀ ਦੇ ਕੇਂਦਰੀਕਰਨ ਦਾ, ਤੇ ਤੁਹਾਨੂੰ ਲੱਗਦਾ ਵੀ ਕੇਂਦਰੀਕਰਨ ਹੋਣਾ ਚਾਹੀਦਾ ਯੂਨੀਵਰਸਿਟੀ ਦਾ?
ਜੀ। ਮੈਨੂੰ ਤਾਂ ਲੱਗਦਾ ਵੀ ਅਗਰ ਸਟੇਟ ਸਰਕਾਰ ਆਪਣੀ ਰਿਸਪੋਂਸੀਬਿਲਿਟੀ ਵਧੀਆ ਤਰੀਕੇ ਨਾਲ ਨਿਭਾਵੇ, ਉਸ ਚੀਜ਼ ਨੂੰ ਪੂਰਾ ਕਰੇ, ਪੂਰਾ ਇਸ ਯੂਨੀਵਰਸਿਟੀ ਵਾਸਤੇ ਧਿਆਨ ਦੇਵੇ, ਫੋਕਸ ਕਰੇ, ਤਾਂ ਮੈਨੂੰ ਲੱਗਦਾ ਵੀ ਉਸ ਜਗ੍ਹਾ 'ਤੇ ਉਸ ਚੀਜ਼ ਦੀ ਰਿਕੁਆਇਰਮੈਂਟ ਨਹੀਂ ਆਏਗੀ। ਪਰ ਜਿਸੇ ਗੱਲ ਆ ਜਾਂਦੀ ਹੈ ਵੀ ਅਗਰ ਇਹ ਸਰਕਾਰ ਜ਼ਿੰਮੇਵਾਰੀ ਨਹੀਂ ਚੱਕ ਪਾ ਰਹੀ ਹੈ, ਜਿਹੜੀ ਸਰਕਾਰ ਇਸ ਟਾਈਮ ਸਟੇਟ ਦੀ ਹੈਗੀ ਹੈ, ਉਹ ਪ੍ਰੋਪਰ ਆਪਣੀ ਅਕਾਊਂਟੇਬਿਲਟੀ ਨਹੀਂ ਲੈ ਪਾ ਰਹੀ ਹੈ, ਉਹ ਯੂਨੀਵਰਸਿਟੀ ਨੂੰ ਫੰਡ ਨਹੀਂ ਪ੍ਰੋਵਾਈਡ ਕਰ ਪਾ ਰਹੀ ਹੈ, ਟੇਕ ਕੇਅਰ ਨਹੀਂ ਕਰ ਪਾ ਰਹੀ ਹੈ, ਤਾਂ ਉਹਨਾਂ 'ਤੇ ਬਹੁਤ ਵੱਡਾ ਕੁਐਸਚਨ ਹੈ ਵੀ ਇਹ ਸਟੇਟ ਦੇ ਇੰਨੀ ਵੱਡੀ ਲੈਗੇਸੀ ਹੈ, ਨਾਈਨਟੀਨ ਫੋਰਟੀ ਸੈਵਨ ਤੋਂ ਯੂਨੀਵਰਸਿਟੀ ਹੈ, ਉਦੋਂ ਪਹਿਲਾਂ ਨਾਈਨਟੀਨ ਏਟੀਨ ਏਟੀ ਟੂ ਦੀ ਪੰਜਾਬ ਲਾਹੌਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਜਿਹੜੀ ਐਸਟੈਬਲਿਸ਼ ਹੋਈ ਸੀ ਏਟੀਨ ਏਟੀ ਟੂ ਦੇ ਵਿੱਚ, ਐਡੀ ਵੱਡੀ ਲੈਗੇਸੀ ਹੈ। ਮੈਨੂੰ ਲੱਗਦਾ ਵੀ ਇੱਕ ਬਹੁਤ ਵੱਡਾ ਕੁਐਸਚਨ ਹੈ ਵੀ ਸਟੇਟ ਜਿਹੜੀ ਹੈ ਵੀ ਕਿਉਂ ਨਹੀਂ ਸੰਭਾਲ ਪਾ ਰਹੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਇਹਦਾ ਲੈਵਲ ਜਿਹੜਾ ਹੈਗਾ ਅਕੈਡਮਿਕਸ ਦੇ ਵਿੱਚ ਰੈਂਕ ਗਿਰ ਰਿਹਾ, ਤੇ ਕੁਐਸਚਨ ਹੈ ਸਟੇਟ ਨੂੰ ਵੀ ਮੇਰਾ ਵੀ ਕਿਉਂ ਇਹ ਸਾਰੀ ਚੀਜ਼ਾਂ ਹੋ ਰਹੀਆਂ ਨੇ, ਟੇਕ ਕੇਅਰ ਕਰਨਾ ਚਾਹੀਦਾ ਉਸ ਚੀਜ਼ ਵਾਸਤੇ।
ਸੋ ਜੇ ਤੁਹਾਡੇ ਅਨੁਸਾਰ ਕੇਂਦਰੀਕਰਨ ਜਿਹੜਾ ਹੋ ਜਾਣਾ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਉਹ ਸਹੀ ਤਰੀਕੇ ਦੇ
ਨਹੀਂ ਹੋਣਾ ਨਹੀਂ ਚਾਹੀਦਾ। ਮੈਨੂੰ ਇੱਦਾਂ ਲੱਗਦਾ ਵੀ ਇਸ ਚੀਜ਼ ਦਾ ਸਰਕਾਰ ਨੂੰ ਸਭ ਤੋਂ ਪਹਿਲਾਂ ਦੇਖਣਾ ਚਾਹੀਦਾ ਵੀ ਅਗਰ ਇਹੋ ਜਿਹਾ ਮਾਹੌਲ ਬਣ ਰਿਹਾ ਤਾਂ ਕਿਉਂ ਬਣ ਰਿਹਾ ਤੇ ਉਹਨੂੰ ਰੋਕਣ ਵਾਸਤੇ ਸਰਕਾਰ, ਸਟੇਟ ਦੀ ਸਰਕਾਰ ਕੀ ਕਰ ਸਕਦੀ ਹੈ। ਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਬਹੁਤ ਜਲਦ ਇਸ ਚੀਜ਼ ਦੇ ਉੱਤੇ ਸਟੈਪ ਚੱਕਣੇ ਚਾਹੀਦੇ ਨੇ ਜੋ ਹਜੇ ਤੱਕ ਉਹਨਾਂ ਨੇ ਨਹੀਂ ਚੱਕੇ।
ਹੜ੍ਹਾਂ ਨੂੰ ਲੈ ਕੇ ਵੀ ਸਵਾਲ ਜਿਹੜੇ ਨੇ ਵਾਰ-ਵਾਰ ਸਾਹਮਣੇ ਆ ਰਹੇ ਨੇ ਕਿ ਇਹ ਮੈਨ ਮੇਡ ਹੜ੍ਹ ਆ।
ਜੀ
ਕੋਈ ਕਹਿ ਰਿਹਾ ਕਿ ਸਰਕਾਰਾਂ ਪਹਿਲਾਂ ਸਾਰਾ ਕੁਝ ਸਾਂਭ ਲੈਂਦੀਆਂ ਤੇ ਸ਼ਾਇਦ ਨਾ ਹੁੰਦਾ, ਕੋਈ ਕਹਿ ਰਿਹਾ ਕਿ ਇਹ ਹੜ੍ਹ ਜਿਹੜੇ ਨੇ ਜਾਣਬੁੱਝ ਕੇ ਹੀ ਲਿਆਂਦੇ ਗਏ ਨੇ, ਕੋਈ ਕਹਿੰਦਾ ਕੇਂਦਰ ਸਰਕਾਰ ਦੀ ਸਾਜ਼ਿਸ਼ ਆ, ਕੋਈ ਕਹਿੰਦਾ ਪੰਜਾਬ ਸਰਕਾਰ ਨੇ ਕਿਸਾਨਾਂ ਤੋਂ ਬਦਲਾ ਲਿਆ ਆ।
ਜੀ ਜੀ ਜੀ
ਬਹੁਤ ਸਾਰੀਆਂ ਇਸ ਨੂੰ ਲੈ ਕੇ ਰਿਊਮਰਸ ਵੀ ਆ ਤੇ ਬਹੁਤ ਸਾਰੇ ਲੋਕਾਂ ਦਾ ਓਪੀਨੀਅਨ ਆ। ਯੂਥ ਕੀ ਸੋਚਦਾ? ਕਿਉਂਕਿ ਬਹੁਤ ਸਾਰਾ ਯੂਥ, ਤੁਹਾਡੇ ਨਾਲ ਗੱਲ ਕਰਨ ਦਾ ਮਤਲਬ ਇਹ ਆ ਕਿਉਂਕਿ ਤੁਸੀਂ ਰੋਜ਼ਾਨਾ ਹੁਣ ਬਹੁਤ ਸਾਰੇ ਜਿਹੜੇ ਯੂਥ ਨੇ, ਜਿਹੜੇ ਨੌਜਵਾਨ ਮੁੰਡੇ ਨੇ, ਕੁੜੀਆਂ ਨੇ, ਵਿਚਰਦੇ ਹੋ ਪਰਸਨਲ ਲੈਵਲ ਤੇ ਵੀ, ਉਵੇਂ ਵੀ, ਸੋ ਪੂਰਾ ਓਵਰਆਲ ਯੂਥ ਕੀ ਸੋਚਦਾ ਇਸ ਚੀਜ਼ ਨੂੰ ਲੈ ਕੇ?
ਜੀ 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 ਜੀ। ਦੇਖੋ, ਨੈਚੁਰਲ ਕੈਲੇਮਿਟੀ ਹੈ, ਕਿਸੇ ਦੇ ਹੱਥ ਵੱਸ ਇਹਦਾ ਆਉਣਾ ਨਹੀਂ ਹੈ, ਪਰ ਇਹਨੂੰ ਇਹ ਤੋਂ ਬਚਿਆ ਕਿਵੇਂ ਜਾ ਸਕਦਾ, ਇਹ ਆਪਣੇ ਹੱਥ ਵੱਸ ਹੈ ਤੇ ਉਹ ਸਰਕਾਰਾਂ ਨੂੰ, ਜਿਹੜੀ ਸੈਂ ਆਪਣਾ ਕਹਿ ਲਓ ਸਟੇਟ ਦੀ ਸਰਕਾਰ ਹੈ, ਇਹਨੂੰ ਦੇਖਣਾ ਚਾਹੀਦਾ। ਉਹ ਹੁਣ ਤੱਕ ਨਾਕਾਮਯਾਬ ਰਹੀ ਹੈ ਇਸ ਚੀਜ਼ ਦੇ ਵਿੱਚ ਵੀ ਉਹ ਇੰਨਾ ਵਧੀਆ ਇਨਫਰਾਸਟਰਕਚਰ ਨਹੀਂ ਪ੍ਰੋਵਾਈਡ ਕਰ ਪਾਈ। ਹੁਣ ਉਹਦੇ ਕਰਕੇ ਕੀ ਹੈ, ਚਲੋ ਪੰਜਾਬ ਦੇ ਲੋਕਾਂ ਦੀ ਕਹਿ ਲਓ ਵੀ ਇੱਕ ਬਹਾਦਰੀ ਦੀ ਗੱਲ ਇਹ ਹੈ ਵੀ ਉਹ ਸਰਕਾਰਾਂ 'ਤੇ ਕਦੇ ਡਿਪੈਂਡ ਨਹੀਂ ਕਰਦੀ, ਤਾਂ ਉਹ ਆਪ ਲੱਗੇ ਹੋਏ ਨੇ। ਪਰ ਫਿਰ ਵੀ ਮੈਨੂੰ ਲੱਗਦਾ ਵੀ ਇੱਕ ਬਹੁਤ ਵੱਡਾ ਫੇਲੀਅਰ ਹੈ ਜਿਹੜੀ ਕਹਿ ਲਓ ਵੀ ਸਟੇਟ ਦੀ ਸਰਕਾਰ ਹੈ ਵੀ ਉਹ ਉਹ ਇਨਫਰਾਸਟਰਕਚਰ, ਉਹ ਸਾਨੂੰ ਟਾਈਮਲੀ ਜਿਹੜੀ ਕਹਿ ਲਓ ਰਿਲੀਫ ਹੈ, ਉਹ ਨਹੀਂ ਦੇ ਪਾਏ। ਸੋ ਇੱਕ ਬਹੁਤ ਵੱਡਾ ਕੁਐਸਚਨ ਹੈ ਉਹਨਾਂ ਦੇ ਉੱਤੇ, ਉਹਨਾਂ ਦੀ ਵਰਕਿੰਗ ਦੇ ਉੱਤੇ। ਅਤੇ ਰਹੀ ਗੱਲ ਵੀ ਜਿੱਥੇ ਸਟੂਡੈਂਟ ਆਰਗੇਨਾਈਜੇਸ਼ਨ ਏ ਬੀ ਵੀ ਪੀ ਦੀ ਹੈ, ਸਾਡੀ ਟੀਮਸ ਅਲੱਗ-ਅਲੱਗ ਥਾਂ 'ਤੇ ਵਰਕਿੰਗ ਕਰ ਰਹੀ ਹੈ, ਚਾਹੇ ਲੁਧਿਆਣਾ, ਚਾਹੇ ਉਹ ਫਿਰੋਜ਼ਪੁਰ ਹੈ, ਚਾਹੇ ਅੰਮ੍ਰਿਤਸਰ ਹੈ। ਮੈਂ ਖੁਦ ਜਾ ਕੇ ਆਇਆ ਅੰਮ੍ਰਿਤਸਰ, ਇੱਧਰਲੇ ਪਾਸੇ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸੇਵਾ ਕਰਕੇ ਆਏ, ਉਹ ਪਰਿਵਾਰਾਂ ਨੂੰ ਮਿਲ ਕੇ ਆਏ ਹਾਂ, ਉਹਨਾਂ ਨੂੰ ਰਿਲੀਫ ਜਿਹੜੇ ਪੈਕੇਜਸ ਵੰਡ ਕੇ ਆਏ ਹਾਂ ਅਤੇ ਜਿੰਨਾ ਹੋ ਸਕਦਾ ਸੀ ਯੋਗਦਾਨ ਅਸੀਂ ਉੱਥੇ ਪਾ ਕੇ ਆਏ। ਬਾਕੀ ਹੁਣ ਵੀ ਲਗਾਤਾਰ ਸਾਡੀ ਜਿਹੜੀ ਟੀਮ ਹੈ ਉੱਥੇ ਲੱਗੀਆਂ ਹੋਈਆਂ ਨੇ।
ਪੰਜਾਬ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੰਜਾਬ ਦੇ ਯੂਥ ਨੂੰ ਇਹੀ ਮੈਸੇਜ ਹੈ ਮੇਰਾ ਵੀ ਮੈਨੂੰ ਲੱਗਦਾ ਵੀ ਪੰਜਾਬ ਨੂੰ ਹੁਣ ਆਪਣੇ ਸਾਰਿਆਂ ਦੀ ਲੋੜ ਹੈ, ਇਸ ਲਈ ਮੈਨੂੰ ਲੱਗਦਾ ਵੀ ਆਪਾਂ ਜਿੰਨਾ ਮਾਈਗ੍ਰੇਟ ਕਰ ਰਹੇ ਹਾਂ ਉਹਨੂੰ ਰੋਕੀਏ, ਇਸ ਜਗ੍ਹਾ 'ਤੇ ਪੰਜਾਬ ਦੀ ਧਰਤੀ ਨੂੰ ਬਚਾਉਣ ਵਾਸਤੇ ਇੱਥੇ ਹੀ ਆਪਾਂ ਪੜ੍ਹੀਏ, ਇੱਥੇ ਹੀ ਕੰਮ ਕਰੀਏ ਅਤੇ ਪੰਜਾਬ ਵਾਸਤੇ ਅੱਗੇ ਜਿਹੜਾ ਹੈਗਾ ਸੋਚੀਏ।
ਬਹੁਤ ਬਹੁਤ ਧੰਨਵਾਦ। ਸੋ ਏ ਬੀ ਵੀ ਪੀ ਤੋਂ ਗੌਰਵ ਸੋਹਲ, ਜਿਹੜੇ ਕਿ ਪੀ ਐਚ ਡੀ ਸਕਾਲਰ ਵੀ ਨੇ ਤੇ ਨਾਲ ਹੀ ਨਾਲ ਪੀ ਐਚ ਡੀ ਤੋਂ ਲਾਅ ਦੇ ਵਿੱਚ ਰਿਸਰਚ ਕਰ ਰਹੇ ਨੇ, ਕਾਫੀ ਸਾਰੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਸਾਡੇ ਨਾਲ ਚਰਚਾ ਕੀਤੀ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੋਂ ਖਾਸ ਤੌਰ ਦੇ ਉੱਤੇ ਯੂਥ ਨੂੰ ਦੂਰ ਰੱਖਿਆ ਜਾਵੇਗਾ, ਫੀਮੇਲਸ ਦੇ ਲਈ ਕੀ ਕੁਝ ਖਾਸ ਜਿਹੜੇ ਪ੍ਰਬੰਧ ਆ ਉਹ ਕੀਤੇ ਜਾਣਗੇ, ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਸਾਰੀ ਚੀਜ਼ਾਂ ਸਾਨੂੰ ਦੱਸੀਆਂ ਨੇ ਤੇ ਨਾਲ ਦੀ ਨਾਲ ਹੋਰ ਬਹੁਤ ਚੀਜ਼ਾਂ ਨੂੰ ਲੈ ਕੇ ਯੂਥ ਜਿਹੜਾ ਆ ਉਹ ਪੰਜਾਬ ਦਾ ਕੀ ਸੋਚਦਾ ਹੈ, ਕਈ ਸਾਰੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਸਾਨੂੰ ਜਾਣਕਾਰੀ ਸਾਂਝੀ ਕੀਤੀ ਹੈ। ਫਿਲਹਾਲ ਦੇ ਲਈ ਇੰਨਾ ਹੀ, ਫਿਰ ਤੋਂ ਹਾਜ਼ਰ ਹੋਵਾਂਗੇ ਕੁਝ ਨਵੇਂ ਚਿਹਰਿਆਂ ਦੇ ਨਾਲ। ਧੰਨਵਾਦ।